ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੈ ਕੇ ਆ ਗਏ ਆ ਜੀ ਨਵੀਂ ਵੀਡੀਓ, ਸੋ ਆਪਣੇ ਬੱਕਰੀ ਫਾਰਮ ਦੇ ਰਿਲੇਟਡ। ਆਜੋ ਪਹਿਲਾਂ ਤੁਹਾਨੂੰ ਇੱਕ ਝਲਕ ਮਰਾ ਦਈਏ। ਦੋ ਆਪਾਂ ਨਵੇਂ ਜਾਨਵਰ ਆਂਦੇ ਆ। ਆਹ ਦੇਖੋ ਜੀ, ਆਹ ਦੋ ਨ- ਜਾਨਵਰ ਆਪਾਂ ਨਵੇਂ ਆਂਦੇ ਆ। ਸੋ ਇਹ ਥੋੜਾ ਥੋੜਾ ਡਰਦੇ ਆ। ਕਿੱਦਾਂ ਬਈ? ਤੇ ਅੱਜ ਇਹਨਾਂ ਨੂੰ ਦਿਨੇ ਪੱਠੇ ਪਾਏ ਹੋਏ ਆ। ਇਹਨਾਂ ਨੂੰ ਪੱਠੇ ਭਾਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਈਓ, ਬਸ ਇਹਨਾਂ ਖਾਈ ਜਾਣੇ ਆ। ਇਹ ਮੱਝਾਂ ਗਾਵਾਂ ਵਾਲਾ ਹਿਸਾਬ ਨਹੀਂਗਾ ਵੀ ਇਹ ਕੋਈ ਰੱਜ ਕੇ ਬਹਿ ਗਏ, ਬਸ ਇਹਨੂੰ ਪਾਈਓ ਪਾਈਓ ਨਾ ਖਾਂਦੇ ਰਹਿਣਾ, ਇਹ ਨਹੀਂ ਹਟਦੇ। ਸੋ ਕੁਝ ਜਾਨਵਰ ਆਪਣੇ ਇੱਧਰ। ਆਪਣਾ ਅੱਜ ਵੀਡੀਓ ਬਣਾਉਣ ਦਾ ਮਕਸਦ ਹੈਗਾ ਜੀ, ਆਪਾਂ ਅੱਜ ਆਪਣੇ ਜਿਹੜੇ ਪਠੋਰੇ ਨਿੱਕੇ ਨਿੱਕੇ ਲੇਲੇ ਮਹੀਨੇ ਜਾਂ ਪੰਦਰਾਂ ਦਿਨਾਂ ਦੇ ਹੋਣ ਜਾਂ ਦੋ ਮਹੀਨੇ ਦੇ, ਉਹਨਾਂ ਨੂੰ ਆਪਾਂ ਦੇਣਾ ਜੀ ਆਹ B complex with vitamin C syrup. ਇਸ ਦੇ ਫਾਇਦੇ ਵੀ ਇਹ ਜਿਹੜੇ ਆਪਣੇ ਛੋਟੇ ਲੇਲੇ ਆ, ਕੋਈ ਵੀ ਕਮਜ਼ੋਰੀ ਹੋਵੇ ਉਹਨਾਂ ਦੀ, ਇਹ ਦੂਰ ਕਰਦਾ ਵਾ ਤੇ ਪਲੱਸ ਉਹਨਾਂ ਦਾ ਇਮਿਊਨਿਟੀ ਸਿਸਟਮ ਇਨਕਰੀਜ਼ ਕਰਦਾ ਵਾ। ਵੈਸੇ ਇਹ ਦਵਾਈ ਹੈਗੀ ਇਨਸਾਨੀ ਬੱਚਿਆਂ ਦੀ, ਜੋ ਕਿ ਸਾਲ ਕੁ ਦੇ ਹੋਣ ਉਹਨਾਂ ਲਈ ਇਹ ਪੰਜ ਐਮ ਐਲ ਦਿੱਤੀ ਜਾਂਦੀ ਆ। ਸੋ ਆਪਾਂ ਇਹਨਾਂ ਨੂੰ ਦੇਵਾਂਗੇ ਸਿਰਫ ਇੱਕ ਐਮ ਐਲ। ਸੋ ਅੱਜ ਸ਼ੁਰੂ ਕਰਦੇ ਹਾਂ ਤੇ ਬਾਅਦ ਦਾ ਰਿਜ਼ਲਟ ਵੀ ਦਿਖਾਵਾਂਗੇ ਆਪਾਂ ਮਹੀਨੇ ਬਾਅਦ। ਤੇ ਉਸ ਤੋਂ ਬਾਅਦ ਫਿਰ ਸਿਰਫ ਇੱਕ ਐਮ ਐਲ ਵਿੱਚ ਲੋਡ ਕਰਾਂਗੇ। ਆਹ ਦੇਖੋ ਜੀ, ਆਪਾਂ ਇੱਕ ਐਮ ਐਲ ਵਿੱਚ ਭਰ ਲਈ ਆ। ਇਹਨਾਂ ਨੂੰ ਦੇਣ ਦਾ ਸੌਖਾ ਤਰੀਕਾ ਬਸ ਇਹ ਜਵਾਕ ਆ, ਮਿੰਟੋ ਮਿੰਟ ਹੀ ਖਾ ਜਾਂਦੇ ਆ ਚੀਜ਼ੀ ਸਮਝ ਕੇ। ਬਸ ਇੰਨਾ ਹੀ ਕੰਮ ਸੀ। ਆਦਾ ਮੱਤੂ ਸਾਡਾ ਮੱਤੂ। ਹਾਂਜੀ, ਇਹ ਤਾਂ ਸੀ ਆਪਣੇ ਜਿਹੜੇ ਛੋਟੇ ਲੇਲੇ ਵਗੈਰਾ ਵਾ, ਮਹੀਨੇ ਦੇ ਜਾਂ ਪੰਦਰਾਂ ਦਿਨਾਂ, ਦੋਵਾਂ ਮਹੀਨਿਆਂ ਦੇ, ਉਹਨਾਂ ਲਈ ਆਪਾਂ ਜਿਹੜੀ ਆਪਾਂ ਟੌਨਿਕ ਦਿੱਤਾ, ਇਹ ਉਹਦੇ ਬਾਰੇ ਸੀ। ਸੋ ਆਪਾਂ ਹੁਣ ਜਿਹੜੇ ਆਪਣੇ ਵੱਡੇ ਜਾਨਵਰ ਆ, ਦੋ ਸਾਲਾਂ ਦੀ ਬੱਕਰੀਆਂ ਜਾਂ ਤਿੰਨਾਂ ਸਾਲਾਂ ਦਾ ਬੱਕਰਾ, ਸਾਲ ਦਾ, ਉਹਨਾਂ ਲਈ ਆਪਾਂ ਹੋਰ ਦਵਾਈ ਆ, ਉਹ ਆਪਾਂ ਅਗਲੀ ਵੀਡੀਓ ਦੱਸਾਂਗੇ ਉਹ ਕਿਹੜਾ ਟੌਨਿਕ ਆ। ਸੋ ਮਿਲਦੇ ਆ ਨੈਕਸਟ ਵੀਡੀਓ 'ਚ।